ਬੱਬੂ ਮਾਨ ਇਹਨੇ ਸਹੁੰ ਚੁੱਕ ਲਈ ਨਾ ਨਸ਼ਿਆਂ ਦੀ, ਤੇ ਸਮਝੋ ਵੀ ਸਾਰੇ ਪੰਜਾਬ ਨੇ ਸਹੁੰ ਚੁੱਕ ਲਈ।
ਚੀਮਾ ਬਾਈ ਦੀ ਡਿਊਟੀ ਲਾਓ, ਇਹਨਾਂ ਦੀ ਡਿਊਟੀ ਵੀ ਹੈ।
ਚੀਮੇ ਨੂੰ ਚੀਮੇ ਨੂੰ ਇਹੀ ਕਹਿ ਰਿਹਾ ਸੀ, ਮੈਂ ਕਿਹਾ ਇਹਦੀ ਸਹੁੰ ਚੁਕਾ ਦਿਓ ਤੇ ਨਸ਼ੇ ਮੁੱਕ ਗਏ ਸਮਝੋ।
ਦਰਅਸਲ ਮਸਲਾ ਹੈ, ਇਹੋ ਜਿਹੇ ਬੰਦਿਆਂ ਨੇ ਤਾਂ ਮੇਰਾ ਕਿਰਦਾਰ ਖਰਾਬ ਕਰਿਆ। ਮੇਰਾ ਪਰਿਵਾਰ ਜ਼ਰੂਰ ਬੈਲੀਆਂ ਦਾ, ਕੋਈ ਸ਼ੱਕ ਨਹੀਂ। ਮੇਰੇ ਫਾਦਰ ਵੀ ਐਡਿਕਟ ਹੈ, ਮੇਰੇ ਕਜ਼ਨ ਵੀ ਹੈ, but I never touch the whisky and ਦਾਰੂ। ਮੈਂ ਅਜੇ ਤੱਕ ਕਦੇ ਹੱਥ ਨਹੀਂ ਲਾਇਆ ਨਾ।
Very good.
ਇਹ ਮੈਨੂੰ ਮੇਰੇ ਸੰਗੀਤ ਦੇ ਤੋਂ ਕਦੇ ਮੈਂ ਦਾਰੂ ਪੀਤੀ ਹੋਵੇ।
ਮੇਰਾ ਮੇਰਾ ਵੀਰ ਬਣ ਕੇ ਹੁਣ ਬਾਕੀ ਵੀ ਨਸ਼ੇ ਛੱਡ ਦੇ, ਜਦ ਤੂੰ ਇਹਨੂੰ ਕਦੇ ਹੱਥ ਨਹੀਂ ਲਾਇਆ। ਮੈਂ ਉਮੀਦ ਕਰਦਾ ਕਿ ਤੂੰ ਮੈਨੂੰ ਪਤਾ ਹੁਣ ਅੱਜ
ਐ ਕਰਦੇ ਆਪਾਂ, ਮੈਨੂੰ ਐ ਲੱਗਦਾ ਵੀ ਤੂੰ ਜਿੱਦਾਂ ਨਾ ਕਬੂਤਰ ਮਾਰ ਕੇ ਲੰਘ ਜਾਂਦਾ ਅੱਖਾਂ ਮੀਚ ਕੇ, ਇਹ ਖਾ ਪੀ ਤਾਂ ਹੀ ਲੈਨੇ ਆ, ਬਦਨਾਮ ਮੈਨੂੰ ਕਰ ਦਿੰਦੇ ਆ। ਖਾਣ ਪੀਣ ਨੂੰ ਬਾਂਦਰੀ, ਸੋਟੇ ਖਾਣ ਨੂੰ ਰਿੱਛ। ਆਪਾਂ ਇੱਕ ਕੈਮਰੇ ਪਲਾਂਟ ਕਰ ਦਿੰਦੇ ਆ ਸਾਰਿਆਂ ਦੇ ਘਰਾਂ 'ਚ, ਪੂਰੇ ਛੇ ਮਹੀਨੇ ਲਾ ਕੇ ਰੱਖਦੇ ਆ, ਫਿਰ ਪਤਾ ਲੱਗੂਗਾ ਕਿਹੜਾ ਨਸ਼ਾ ਕਰਦਾ, ਕਿਹੜਾ ਨਹੀਂ ਕਰਦਾ। ਐ ਤਾਂ ਪਤਾ
ਤੇ ਤੇਰੇ ਕੈਮਰੇ 'ਚ ਸਾਰੀ ਕੋਕੀਨ ਹੀ ਨਿਕਲਣੀ ਹੈ।
ਤੂੰ ਜੇ ਤੈਨੂੰ ਲੱਗਦਾ ਮੈਂ ਨਸ਼ੇ ਕਰਦਾ, ਫਿਰ ਇਹਦੇ 'ਚ ਖੁਸ਼ ਰਹਿ। ਫਿਰ ਇਹ ਵੀ ਬੈਲੀਆਂ ਦਾ ਹੀ ਕੰਮ ਹੁੰਦਾ, ਮਾੜਾ ਬੰਦਾ ਤਾਂ ਨਸ਼ੇ ਵੀ ਨਹੀਂ ਕਰਦਾ ਹੁੰਦਾ। ਕਿਉਂ ਜੀ? ਇਹ ਵੀ ਕੋਈ ਜ਼ਰੂਰਤ ਵਾਲੀ ਕਰਦਾ, ਕਿਉਂ ਜੀ? ਪਰ ਲੋਕਾਂ ਨੂੰ ਗਲਤ ਫਹਿਮੀ ਹੈ, ਨਸ਼ਾ ਕਰਕੇ ਗਾਇਆ ਨਹੀਂ ਜਾ ਸਕਦਾ, ਇਹ ਬਹੁਤ ਵੱਡਾ ਵਹਿਮ ਹੈ। There are rare people, ਮੈਨੂੰ ਨਹੀਂ ਲੱਗਦਾ ਕਿ ਤੁਸੀਂ ਚੰਗਾ ਗਾ ਸਕਦੇ ਹੋ।
Very good. ਨਾਮ ਖੁਮਾਰੀ ਨਾਨਕਾ
ਚੜੀ ਰਹੇ ਦਿਨ ਰਾਤ।
ਜਿਤਨੇ ਨਸ਼ੇ ਦੁਨੀ ਕੇ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ।
ਵਾਹ ਜੀ ਵਾਹ।
Very good.
Waheguru.
ਚਲੋ ਨਿੱਕੂ ਸਾਹਿਬ।